ਕਿਸਾਨ ਜਥੇਬੰਦੀਆਂ ਵੱਲੋਂ ਬਿਜਲੀ ਬੋਰਡ ਦਫ਼ਤਰ ਨਾਭਾ ਦੇ ਅੱਗੇ ਚੀਪ ਵਾਲੇ ਮੀਟਰਾਂ ਦੇ ਵਿਰੋਧ ਵਿੱਚ ਲਗਾਇਆ ਗਿਆ ਧਰਨਾ।
ਬੋਰਡ ਦੇ ਦਫ਼ਤਰ ਦੇ ਸਾਹਮਣੇ ਕੀ ਕਹਿਣਾ ਚਾਹੁੰਦੇ ਜੀ ਬਾਬੂ?
ਦੇਖੋ ਜੀ, ਅੱਜ ਤਕਰੀਬਨ ਸਾਰੀਆਂ ਭਰਾਤਰੀ ਜਥੇਬੰਦੀਆਂ ਨੇ ਅੱਜ ਇਕੱਠੇ ਹੋ ਕੇ ਇੱਕ ਵੱਡਾ ਪ੍ਰੋਗਰਾਮ ਦਿੱਤਾ, ਇੱਕ ਸੰਕੇਤਕ ਧਰਨਾ ਦਿੱਤਾ। ਜਿਵੇਂ ਕਿ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕਰ ਰਹੇ ਲੋਕ ਨੇ, ਜਿਵੇਂ ਢਿੰਗੀ ਦੇ ਵਿੱਚ ਸਾਡੇ ਇੱਕ ਭਰਾ ਦੇ ਘਰ ਚਿੱਪ ਵਾਲਾ ਮੀਟਰ ਲਾਉਣ ਜਾਂਦੇ ਆ, ਉੱਥੇ ਜਾ ਕੇ ਉਹਨਾਂ ਨੂੰ ਕਿਹਾ ਜਾਂਦਾ ਵੀ ਇਹ ਚਿੱਪ ਵਾਲਾ ਮੀਟਰ ਸਾਡੇ ਨਹੀਂ ਲੱਗਣਾ, ਸਿੰਪਲ ਮੀਟਰ ਲਾ ਦਿਓ ਤੁਸੀਂ। ਪਰ ਉਹਨਾਂ ਨੇ ਜਾਣੀ ਗੱਲ ਬਣਾ ਕੇ ਝੂਠਾ ਪਰਚਾ ਜਿਹੜਾ ਉਸ ਭਰਾ ਤੇ ਦਰਜ ਕੀਤਾ। ਉਸ ਪਰਚੇ ਨੂੰ ਰੱਦ ਕਰਾਉਣ ਵਾਸਤੇ ਔਰ ਜਿਹੜਾ ਇਹ ਸੈਂਟਰ ਸਰਕਾਰ ਦਾ ਏਜੰਡਾ 31 ਅਗਸਤ ਤੱਕ ਘਰ ਘਰ ਚਿੱਪ ਵਾਲੇ ਮੀਟਰ ਲਾਉਣ ਦਾ, ਉਹਦਾ ਡਟ ਕੇ ਬਾਈ ਵਿਰੋਧ ਕਰਨ ਵਾਸਤੇ ਅੱਜ ਅਸੀਂ ਇੱਕ ਸੰਕੇਤਕ ਧਰਨਾ ਦਿੱਤਾ। ਅਗਰ ਇਹ ਮੁਲਾਜ਼ਮ ਜਾਂ ਪ੍ਰਸ਼ਾਸਨ ਇਹ ਪਰਚਾ ਨਹੀਂ ਰੱਦ ਕਰਦਾ, ਆਉਣ ਵਾਲੇ ਦਿਨਾਂ 'ਚ ਬਹੁਤ ਤਿੱਖਾ ਔਰ ਤਕੜਾ ਜਿਹੜਾ ਐਕਸ਼ਨ ਲਿਆ ਜਾਊਗਾ ਇਸ ਸੰਬੰਧ ਵਿੱਚ। ਹੈ ਜੀ।
ਮੰਤਵ ਕੀ ਹੈ ਇਹਦਾ? ਜਿਹੜੇ ਚਿੱਪ ਵਾਲੇ ਮੀਟਰ ਲਗਾਏ ਜਾ ਰਹੇ?
ਦੇਖੋ ਜੀ, ਮੰਤਵ ਇਹਨਾਂ ਦਾ ਬਿਲਕੁਲ ਕਲੀਅਰ ਆ। ਜਿਹੜਾ 2021-22 ਦੇ ਵਿੱਚ ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਇੱਕ 2020 ਬਿੱਲ, ਜਿਹੜਾ ਬਿਜਲੀ ਬਿੱਲ ਰੱਦ ਕਰਵਾਇਆ ਸੀਗਾ, ਪਰ ਮੋਦੀ ਸਰਕਾਰ ਨੇ ਇੱਕ ਪਾਸੇ ਤਾਂ ਹਾਂ ਕਰ ਲਈ ਸੀ ਔਰ ਦੂਜੇ ਪਾਸੇ ਬਈ ਸੈਸ਼ਨ ਚੱਲ ਰਿਹਾ ਮੋਦੀ ਸੈਂਟਰ ਸਰਕਾਰ ਦਾ, ਉੱਥੇ ਕਾਫੀ ਬਿੱਲ ਨੇ ਜਿਹੜੇ ਲੈ ਕੇ ਆ ਰਹੀ ਆ। ਉਹਦੇ ਵਿੱਚ ਇੱਕ ਬਿੱਲ ਇਹ ਵੀ ਆ ਜਿਹੜਾ ਬਿਜਲੀ ਬੋਰਡ ਦਾ, ਜਾਣੀ ਬਿਜਲੀ ਬੋਰਡ ਨੂੰ ਨਿੱਜੀਕਰਨ ਹੱਥਾਂ ਦੇ ਵਿੱਚ ਦੇਣ ਦੇ ਜਾ ਰਹੀ ਹੈ ਸਰਕਾਰ, ਜਾਣੀ ਅਡਵਾਨੀ ਤੇ ਜਿਹੜੇ ਅੰਬਾਨੀ ਨੂੰ ਇਹ ਤੇ ਜਿਹੜਾ ਸਿਸਟਮ ਦੇਣ ਜਾ ਰਹੀ ਆ। ਸੋ ਉਹਦਾ ਆਮ ਲੋਕਾਂ ਲਈ ਬੜੀ ਘਾਤਕ ਸਿੱਧ ਹੋਊਗਾ, ਕਿਉਂਕਿ ਅੱਜ ਜਿਹੜਾ ਇਹ ਪੂਰਾ ਇੰਡੀਆ, ਪੰਜਾਬ ਆ, ਬਹੁਤ ਹੀ ਆਰਥਿਕ ਤੰਗੀ ਦੇ ਵਿੱਚ ਜੂਝ ਰਿਹਾ। ਜਦੋਂ ਇਹ ਬਿਜਲੀ ਬੋਰਡ ਪ੍ਰਾਈਵੇਟ ਹੱਥਾਂ ਦੇ ਵਿੱਚ ਚਲਿਆ ਜਾਊਗਾ ਤਾਂ ਉਹ ਆਪਦੀ ਮਨਮਰਜ਼ੀ ਦੀਆਂ ਜਿਹੜੀਆਂ ਦਰ ਯੂਨਿਟਾਂ ਦੀ ਕੀਮਤ ਲਾ ਕੇ ਇਹਨਾਂ ਲੋਕਾਂ ਦਾ ਸ਼ੋਸ਼ਣ ਕਰਨਗੇ। ਸੋ ਲੋਕ ਸਾਡੀਆਂ ਸਾਰੀਆਂ ਹੀ ਜਥੇਬੰਦੀਆਂ ਦਾ ਇਹ ਜਾਣੀ ਪੂਰਾ ਤਕੜਾ ਐਕਸ਼ਨ ਆ ਵੀ ਅਸੀਂ ਇਹ ਚਿੱਪ ਵਾਲੇ ਮੀਟਰ ਲੱਗਣ ਨਹੀਂ ਦੇ ਰਹੇ, ਕਿਉਂਕਿ ਅੱਜ ਪੂਰੇ ਪੰਜਾਬ ਨਹੀਂ, ਪੂਰੇ ਭਾਰਤ ਦੇ ਵਿੱਚ ਚਿੱਪ ਵਾਲੇ ਮੀਟਰ ਨੂੰ ਲੈ ਕੇ ਥਾਂ ਥਾਂ ਤੇ ਪ੍ਰੋਗਰਾਮ ਹੋ ਰਹੇ ਨੇ। ਪਰ ਜਿਹੜੀ ਇਹ ਪੰਜਾਬ ਸਰਕਾਰ ਆ, ਪਤਾ ਨਹੀਂ ਕਿਉਂ ਇਹ ਸੈਂਟਰ ਸਰਕਾਰ ਦੀ ਕਠਪੁਤਲੀ ਬਣੀ ਹੋਈ ਆ, ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਨੂੰ ਸਮਝ ਨਹੀਂ ਰਹੀ, ਜਿੰਨਾ ਵੀ ਇਹ ਪ੍ਰਾਈਵੇਟ ਸਿਸਟਮ ਨੂੰ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੀ ਆ। ਸੋ ਉਹਦਾ ਸਖਤ ਸ਼ਬਦਾਂ 'ਚ ਔਰ ਤਕੜੇ ਐਕਸ਼ਨ ਨਾਲ ਅਸੀਂ ਬਾਈ ਵਿਰੋਧ ਕਰ ਰਹੇ ਹਾਂ।
ਦੇਖੋ, ਇਹ ਸਭ ਤੋਂ ਪਹਿਲਾਂ ਸਾਡੇ ਸਾਥੀ ਨੇ ਦੱਸ ਹੀ ਦਿੱਤਾ ਵੀ ਇੱਕ ਕੰਜ਼ਿਊਮਰ ਤੇ ਇੱਕ ਖਪਤਕਾਰ ਤੇ ਇਹਨਾਂ ਨੇ ਝੂਠਾ ਪਰਚਾ ਕਰਿਆ। ਇੱਕ ਬੰਨੇ ਸਾਡੀਆਂ ਟ੍ਰੇਡ ਯੂਨੀਅਨਾਂ, ਮਜ਼ਦੂਰ ਕਿਸਾਨਾਂ ਦੀਆਂ ਜਥੇਬੰਦੀਆਂ ਇਹ ਪ੍ਰਾਈਵੇਟੇਸ਼ਨ ਦੇ ਖਿਲਾਫ ਲੜ ਰਹੀਆਂ ਨੇ, ਦੂਜੇ ਬੰਨੇ ਕੁਝ ਮੁਲਾਜ਼ਮਾਂ ਵੱਲੋਂ ਜਿਹੜੀ ਇਹ ਗਲਤ ਕੰਮ ਕੀਤਾ ਗਿਆ, ਇੱਕ ਉਹ ਵੀ ਉਹਨਾਂ ਨੇ ਝੂਠਾ ਪਰਚਾ, ਕੋਈ ਉਹਨਾਂ ਨਾਲ ਗਾਲੀ ਗਲੋਚ ਨਹੀਂ ਹੋਈ, ਕੋਈ ਕੁੱਟਮਾਰ ਨਹੀਂ ਹੋਈ। ਦੂਸਰੇ ਬੰਨੇ ਜਿਹੜਾ ਇਹਦੇ ਪਿੱਛੇ ਜਿਹੜੀ ਸਾਜ਼ਿਸ਼ ਲੱਗਦੀ ਆ ਸਾਨੂੰ, ਉਹ ਜਿਵੇਂ ਆ ਪਿਛਲੇ ਆਪਾਂ ਵੇਖਿਆ ਹੀ ਹੈ ਵੀ ਇੱਕ ਇੱਕ ਬੰਦੇ ਨੇ ਹੀ ਦੋ ਦੇਸ਼ ਬਰਬਾਦ ਕਰਤੇ। ਜਿਵੇਂ ਅਡਾਨੀ ਗਰੁੱਪ ਨੇ, ਜਿਨ੍ਹਾਂ ਨੇ ਝਾਰਖੰਡ ਦੇ ਵਿੱਚ ਆਪਣਾ ਉੱਥੇ ਲਾਇਆ ਸੀਗਾ ਆਪਣਾ ਕੋਲੇ ਨਾਲ ਚੱਲਣ ਵਾਲਾ ਇੱਕ ਪ੍ਰੋਜੈਕਟ, ਤੇ ਉਹਦੀ ਫਿਰ ਬਿਜਲੀ ਵੇਚੀ ਸੀਗੀ ਆਪਣਾ ਬੰਗਲਾਦੇਸ਼ ਪਾਵਰ ਡਿਵੈਲਪਮੈਂਟ ਬੋਰਡ ਨੂੰ, ਤੇ ਉਹਦੇ ਵਾਸਤੇ ਉਹਨੂੰ ਆਪਣਾ ਉਹ ਇੰਨਾ ਘਾਟਾ ਤੇ ਇੰਨਾ ਖਤਰਨਾਕ ਉਹ ਉਹਨਾਂ ਦਾ ਹੋਇਆ, ਇੰਨਾ ਮਤਲਬ ਬੁਰਾ ਹੋਇਆ ਉਹਨਾਂ ਨਾਲ ਕਿ ਉੱਥੋਂ ਦੀ ਰਾਸ਼ਟਰਪਤੀ ਨੂੰ ਉਹ ਦੇਸ਼ ਛੱਡ ਕੇ ਸ਼ੇਖ ਹਸੀਨਾ ਨੂੰ ਆਪਣੇ ਭਾਰਤ 'ਚ ਆਉਣਾ ਪਿਆ। ਤੇ ਨਾਲ ਹੀ ਤੁਸੀਂ ਸ਼੍ਰੀਲੰਕਾ ਦਾ ਦੇਖ ਲਓ, ਸ਼੍ਰੀਲੰਕਾ 'ਚ ਵੀ ਇਹੀ ਅਡਾਨੀ ਗਰੁੱਪ ਨੇ ਜਿਹੜੇ ਨੇ ਉਹਨਾਂ ਨੂੰ ਬਿਜਲੀ ਦਾ ਸੌਦਾ ਕਰਨ ਵਾਸਤੇ ਗਿਆ ਸੀਗਾ ਤੇ ਇੰਨੀ ਉੱਥੇ ਮਤਲਬ ਘਾਟਾ ਪਾਇਆ ਤੇ ਉਹਨਾਂ ਦਾ ਸਾਰਾ ਆਰਥਿਕ ਢਾਂਚਾ ਹੀ ਇਹਨੇ ਮਤਲਬ ਜਿਹੜੇ ਉਹਨਾਂ ਦੇ ਪ੍ਰੋਜੈਕਟ ਸੀ ਸਾਰੇ ਠੀਕ ਕਰਨ ਦੇ ਬਹਾਨੇ ਇਹਨੇ ਆਪਣੇ ਅੰਡਰ ਲੈ ਲਏ ਤੇ ਉਹਨਾਂ ਨਾਲ ਮੁੜ ਕੇ ਆਪਣੇ ਲੈਵਲ ਤੇ ਇਹ ਫੈਸਲਾ ਮਤਲਬ ਸੌਦੇ ਕਰੇ। ਸੋ ਇੱਕ ਬੰਨੇ ਇੱਕ ਪ੍ਰਾਈਵੇਟ ਬੰਦਿਆਂ ਨੂੰ ਇਹ ਸਾਰਾ ਕੁਝ ਸਿਸਟਮ ਸੰਭਾਉਣ ਦੀ ਚਾਲ ਹੈ ਜੀ ਇਹ। ਇਸੇ ਤਰ੍ਹਾਂ ਹੀ ਇਹ ਭਾਰਤ ਨੂੰ ਵੀ ਬਰਬਾਦ ਕਰਨ ਵਾਸਤੇ ਪ੍ਰਾਈਵੇਟੇਸ਼ਨ ਹੋ ਰਹੀ ਹੈ। ਇਹਦਾ ਅਸੀਂ ਡਟ ਕੇ ਪੂਰੇ ਦੇਸ਼ ਵਿੱਚ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੀ ਸਾਡੀ 7 ਸਟੇਟਾਂ ਦੇ ਵਿੱਚ ਹੈ, ਬਿਲਕੁਲ ਅਸੀਂ ਇਹਦਾ ਪੂਰੇ ਦੇਸ਼ 'ਚ ਕੀ, ਭਾਰਤ 'ਚ ਕੀ, ਪੰਜਾਬ ਦੇ ਵਿੱਚ ਵੀ ਅਸੀਂ ਇਹਦਾ ਵਿਰੋਧ ਕਰਾਂਗੇ ਜੀ।
ਦੇਖੋ ਜੀ, ਅੱਜ ਨਾਭੇ ਦੇ ਵਿੱਚ ਐਕਸੀਅਨ ਸਾਹਿਬ ਦੇ ਦਫ਼ਤਰ ਜਿਹੜਾ ਮੋਰਚਾ ਲੱਗਿਆ ਹੋਇਆ, ਧਰਨਾ ਲਾਇਆ ਹੋਇਆ, ਤੇ ਇਸ ਕਰਕੇ ਲਾਇਆ ਗਿਆ ਕਿ ਪਿਛਲੀ 10 ਤਰੀਕ ਨੂੰ ਢੀਂਗੀ ਪਿੰਡ ਦੇ ਵਿੱਚ ਇੱਕ ਚਿੱਪ ਵਾਲਾ ਮੀਟਰ ਲਾਉਣ ਵਾਸਤੇ ਆਏ ਸੀ। ਅਸੀਂ ਹਰ ਇੱਕ ਥਾਵੇਂ, ਅਸੀਂ ਨਹੀਂ, ਪੂਰੇ ਪੰਜਾਬ ਦੀਆਂ ਜਥੇਬੰਦੀਆਂ।